ਲੋ ਇਹ ਮਾਨ ਸਰਮਾ ਬੱਚੇ ਜਾਣਗੇ ਲਓ ਸਾਹਮਣੇ ਸ਼ੀਰਤ ਜੱਕਲੀ ਸ਼ੇਰਵਾਲ ਆਉਂਦੇ ਗੱਲ ਆ ਗਏ ਰਵਿੰਦਰ ਜਿੰਦਾ ਆ ਗਿਆ ਆ ਗਿਆ ਜਿਹੜਾ ਕਹਿੰਦੇ ਢਾਗਿਆ ਸਾਲਾ ਦਾ ਵਿੰਡੀਆ ਆਣਾ ਜਿਹਦੇ ਕਹਿੰਦੇ ਪੰਜਾਬ ਆ ਦੇ ਖੁੱਤੀ ਪਾਈ ਹੈ ਮੈਨੂੰ ਲੱਗਦਾ ਰਵਿੰਦਰ ਹੁਣ ਉਸੇ ਮੂੜੇ ਜਿਹੜਾ ਟੋਡੇ ਰਾਲਾ ਸਾਹਿਬ ਦੇ ਲਾਂਡੀ ਦਾ ਖਿਡਾਰੀ ਹੈ ਬੰਪੀਰ ਰਕੇਸ਼ ਇਸ ਵੇਲੇ ਖੇਡ ਮੈਦਾਨ ਵਿੱਚ ਕਬੱਡੀ ਪਾਰਾ ਹੈ عرش نے لائے اور وہ قریب میں جب فیسا نا نا سامنے ایس ہوئے کھیر بنا لے مجھے ٹیلا جام لیا میں بھی پپ بنا لے ہو آج کو جنا کو جب اکھرا کرنا پہنے ایک پاس ہے صفی ہے ہر شیل پہنے ہے پر ٹیلا جام لیا اپنی کیتری پڑھنا بنا کر گیا ہے سجر بوپر آگیا ہے کھیر بنا لے آؤ سامنے کیوں نے بوپر بڑھ بھی ریڈ پڑھ رہی ہے آؤ پلدکر خدا دروڑ دے ਨੇ ਕਈ ਲੀਆ ਦੇ ਲਿਆ ਦਿੱਤੇ ਰਵਿੰਦਰ ਧੰਨਵਾਦਾ ਜਉਦਾਰਾ ਨੌਜਾਨਾ ਦਵਿੰਦਰ ਨੇ ਕਈ ਲੀਆ ਦੇ ਲਿਆ ਦਿੱਤੇ ਮੇਰ ਕਿਲੇਪੁਰ ਨਾਦਲਾ ਲਓ ਕਿਹਦੇ ਮੋਪਰ ਵਾਲੇ ਦੀ ਕਬੱਡੀ ਪੈ ਰਹੀ ਹੈ ਜਿਹੜੇ ਰਗਰ ਸ਼ਕਰ ਆਹ ਕਾਲੀ ਜੜੀ ਆ ਵੀਰ ਕਹਿੰਦੇ ਵੀ ਜਾ ਕੇ ਤੁਸੀਂ ਸ਼ੱਕ ਸਕਦੇ ਹੋ ਅਗਲੇ ਸਾਲ ਦੇ ਲਈ ਜੀਨਾ ਬਾਈ ਕਿਹਦਾ ਵੀ ਗੱਟ ਕੇ ਲੜ ਕਰਦੇ ਵੀ ਪਹਿਲਾ ਪ੍ਰਾਈਜ਼ ਕੋਈ ਨਾ ਮੇਰੇ ਮਿੱਤਰੋ 2 ਲੱਖ ਤੇ 1.5 ਲੱਖ ਅਗਲੇ ਟੂਰਨਾਮੈਂਟ ਦੀ ਨੀਂਹ ਰੱਖਦੀ ਚੀਜ਼ ਨੇ ਉਹ ਲੋਕ ਤੇ ਤਾਲੀਆਂ ਤਾਂ ਮਰਦੀਆਂ ਨੇ ਦਰਸ਼ਕੀਓ 51 ਹਜ਼ਾਰ ਨੇ ਕਹਿੰਦੇ ਤਿੰਨ ਜੱਫੇ ਲੱਗਣੇ ਆ ਕਲਵੀਰ ਜਿਤਾਣੇ ਦੇ ਜਾਂਦਾ ਫੌਜੀ ਕਹਿੰਦਾ ਵੀ ਸਾਰੇ ਜੱਫੇ ਜਿਹੜੇ ਵੀ ਆਪਾਂ ਮਾਇਲ ਹੋਣੀ ਹੈ ਵੀ ਕੀ ਸੌਪਰੇ ਯਾਦਵਰ ਚ ਆਪਾਂ ਮਾਇਲ ਹੋਣੀ ਹੈ ਲਓ ਸਾਹਮਣੇ ਖੇਡ ਮੈਦਾਨ ਦਾ ਕਬੱਡੀ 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 ਉਹਨਾਂ ਨੇ 6000 ਕੋਇਲਾ ਕਰ ਦਿੱਤਾ ਹੈ ਬਹਾਦਰ ਸਿੰਘ ਜੀਆ ਨੇ ਦੋ ਕਰੇ ਲੱਗੂ ਮੋੜੀ ਫੀਰ ਧੰਨਵਾਦ ਹੈ ਕਾਕਾ ਗਰੇਵਾਲ ਜੀ ਨੇ ਲਾੜ ਕੀਤਾ ਵੀ ਅਗਲੇ ਸਾਲ ਪਹਿਲਾ ਪ੍ਰਾਈਜ਼ ਹੁੰਦਾ ਮਣੋ ਦਿੱਤਾ ਜਾਵੇਗਾ ਬਹੁਤ ਬਹੁਤ ਧੰਨਵਾਦ ਹੈ ਫਲ ਸਰਪੰਚ ਜੀ ਦੀ ਜੌਣੀ ਹੈ ਅਰਵਾਦਾ ਚੜ੍ਹਦੀ ਕਲਾ ਵਿੱਚ ਰੱਖੇ ਹੁਣ ਤਾਂ ਜੀਂਗਿਆ ਬਾਈ ਹੁਣ ਤੇ ਰਮਨ ਬਾਈ ਜਲਣਗੇ ਟੇਕਾਂ ਦਾ ਲਾੜੀ ਹੋਗੇ ਆ ਇਹ ਪ੍ਰਾਈਜ਼ ਪ੍ਰੂਜ਼ ਦੇ ਹੋ ਗਿਆ ਉਹ ਮਣੋ ਲੱਗੂਗੀ ਆ ਜਿਵੇਂ ਬਰਸਾਲਪੁਰੀਆਂ ਹੋਰਾ ਨੰਬਰ ਇੰਟਰਨੈਸ਼ਨਲ ਆਜ ਨੂੰ ਜਿਹੜੀ ਬਰਸਾਲਪੁਰਾਈ ਜੋਗੀ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੈ ਉਹ ਸਟੇਜ ਤੇ ਪਹੁੰਚ ਜਾਵੇ ਗੋਪੀ ਨੂੰ ਸਾਡੀ ਬੇਨਤੀ ਹੈ ਉਹ ਸਟੇਜ ਤੇ ਪਹੁੰਚ ਜਾਵੇ ਲੈ ਵੀ ਸੇਭੂ ਧੰਨਵਾਦ ਹੈ ਨਾਨਕਾ ਪਿੰਡਾ ਮੇਰਾ ਪੋਤਰਾ ਬਚਪਨ ਗੁਜ਼ਰਾ ਹੈ ਲੈ ਵੀ ਅਮਰੀਕ ਬਰਨਾਲੇ ਦੇ ਵਿੱਚ ਮੇਰਾ ਜਨਮ ਹੋਇਆ ਸੀ ਹੈ ਲਓ ਸਾਹਮਣੇ ਖੇਰ ਮਾੜਾ ਇਹ ਛੰਨਾ ਆਲਾ ਇਹ ਛੰਨਾ ਆਲਾ ਇਹ ਤਮ ਗਿਆ ਜੱਟ ਛੰਨਾ ਪਾਈ ਐਵੇਂ ਸ਼ੋਅ ਨਹੀਂ ਜਾਂਦੇ ਜਿੰਨਾ ਮੈਂ ਦੌਰ ਚ ਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ ਜੋਤ ਕੈਨੇਡਾ ਮਨਾਵਾ ਜੀਪਾ ਕੈਨੇਡਾ ਭੋਤਰਾ ਗੁਰਦੀਪ ਭੋਤਰਾ ਸੇਭੂ ਭੋਤਰਾ ਇੰਦਰ ਕੈਨੇਡਾ ਲੱਖਾਂ ਤੇ ਹਰਦੀਪ ਭਾਈ ਰਪਿਆਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦਿਆ ਆ ਸਾਡੇ ਖੇ ਮੈਦਾਨ ਦੇ ਵਿੱਚ ਨੌਜਵਨ ਰਕੇਸ਼ ਬੌਪਰੀਆ ਨੰਬਰ ਲੈ ਗਿਆ ਅੱਗੇ ਕਾਜੀ ਉਧਰ ਪਾਤਾ ਜਰੇਵਾਲ ਜੀ ਸਰਪੰਚ ਨੇ ਉਹਨਾਂ ਨੇ ਲੜ ਕੀਤਾ ਹੈ ਵੀ ਪਹਿਲਾ ਪ੍ਰਾਈਜ਼ 2,80 ਲੱਖ ਦੇਵਾਂਗੇ ਬਹੁਤ ਬੜਾ ਧੰਨਵਾਦ ਹੈ ਫਿਰ ਜਰੇ ਪਰਵਾਦ ਨੇ ਯਾਰ ਬੇਦੀ ਜੋਹੇ ਰਾਣ ਭਾਈ ਜੀਨੇ ਵਾਲੇ ਭਾਈ ਰਵਣਪੋਰੀ ਜਾਂਦਾ ਫੌਜੀ ਜਿੱਦੋਂ ਜਵਾਬਾਂ ਦੇ ਤੇ ਬਹਾਦਰ ਸਿੰਘ ਜੀਆਂ ਦੇ ਤੋਂਦੇ ਆਓ ਕਬੱਡੀ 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 ਸ਼ਿਕਾਰ ਮਛੀਆਂ ਤੇ ਤਲਵੰਡੀ ਰਾਏ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਤਲਵੰਡੀ ਰਾਏ ਤੇ ਸ਼ਿਕਾਰ ਮਛੀਆਂ ਦਾ ਮੈਚ ਜਿਹੜਾ ਹੈ ਇਸ ਮੈਚ ਤੋਂ ਬਾਅਦ ਇਸ ਸੇਰ ਮੁਕਾਬਲੇ ਵਿੱਚ ਚੌਥਾ ਕੁਆਟਰ ਫਾਈਨਲ ਹੋਣਾ ਹੈ ਕਿਹੜਿਆ ਜੇਤੂ ਆ ਕੇ ਟਾਂਗਾ ਜੂਰ ਪਾੜਿਓ ਆਹ ਸਾਹਮਣੇ ਟੱਪਿਆ ਕਿ ਨਹੀਂ ਟੱਪਿਆ ਕਿ ਨਹੀਂ ਪਰ ਸੱਜੇ ਪਾਸ਼ਾ ਮੇਰ ਕਰੇ ਹਾਂ ਕਿ ਜੀ ਦੰਦ ਤੇ ਮੈਨੂੰ ਲੱਗਦਾ ਹੈ

ਸਾਡੇ ਵੀਰ ਨੇ ਉਧਰ ਸਰਦਾਰ ਬਾਦਰ ਸਿੰਘ ਨੇ ਉਹਨੇ ਦੋਘਿਆਂ ਵੱਲੋਂ ਅਰਸ਼ ਦਾ ਇੱਕ ਜੱਫਾ ਜਿਹੜਾ ਇੱਕ ਲੱਗ ਗਿਆ 3000 ਦਾ ਰਵਿੰਦਰ ਵੀਰੇ ਆ ਗਿਆ ਹੋਇਆ ਕਾਲੇ ਵਾਲੇ ਵੀ ਕਹਿੰਦੇ 3 51 ਦੇ ਲੱਗਣਗੇ ਇੱਕ ਲੱਗ ਗਿਆ ਦੋ ਬਾਕੀ ਹੈ ਦੋ ਬਾਕੀ ਹੈ ਹਾਂ ਜੀ 3000 ਧੂੜੀ ਦਾ ਹੁਣ ਕੇ ਲੱਗੋ ਇਹ ਬਹਾਦਰ ਸਿੰਘ ਜੀਾਂ ਦੇ ਖੋਜਿਆਂ ਵੱਲੋਂ ਹੈ ਆਹ ਥਾਲੇ ਦੇਦੇ ਭੂਰੀ ਨੂੰ 3000 ਜਪਿੰਦਰ ਵੀਰੇ ਚੱਕ ਲਾ ਉੱਥੇ ਹੀ ਫੇਰ ਦੀਲਾ ਦੀਲਾ ਜਾਣ ਲਈ ਆ ਬੋਪਈਏ ਨੇ ਕੋਸ਼ਿਸ਼ ਕੀਤੀ ਤੇ ਨੰਬਰ ਜਿਹੜਾ ਰੇਡਰ ਦੇ ਹਿੱਸੇ ਹੈ ਲਾਸਟ ਪੁਆਇੰਟ ਫਾਈਨਲ ਦੇ ਲਈ ਦੀਨ ਖੋਸਾ ਕੋਟਰਾ ਜੀ ਸਾਹਜ ਪਹੁੰਚ ਗਏ ਸਾਡੇ ਤਰਫ ਤੇ ਬਹੁਤ ਬਹੁਤ ਧੰਵਾਦ ਹੈ ਲਓ ਕਬੱਡੀ ਖੇਡ ਮੈਦਾਨ ਉੱਤੇ ਰਕੇਸ਼ ਦੀ ਬਾਗੜੀਆ ਦੀ ਕੇਂਦਰਸ਼ਪ ਨੇ ਪਿਛਲੇ ਸਾਲ 골ਡਨ ਰੇਡ ਪਾਈ ਇਸ ਨੌਜਵਨ ਨੇ ਔਰ 11 ਫਰਵਰੀ 2026 ਹੋਊਗੀ ਬਗੜੀਆਂ ਦਾ ਪਾਇਨ ਕੱਪ ਖੇਡਿਆ ਜਾਊਗਾ ਨਾਲ ਬਗੜੀਆਂ ਦਾ ਸਦੇ ਦੇ ਨਾਲ ਪੂਰੇ ਟੂਰਨਾਮੈਂਟ ਦੇ ਵਿੱਚੋਂ ਇੱਕ ਪਲੇਅਰ ਜਿਹੜਾ ਮੈਨ ਆਫ ਦੀ ਟੂਰਨਾਮੈਂਟ ਚੁਣਿਆ ਜਾਣਾ ਤੇ ਜਿਹਨੂੰ 15 ਲੱਖ ਦਾ ਹਾਇਆ ਅਬੂਸਰ ਮੋਟਰਸਾਈਕਲ ਦੇ ਨਾਲ ਆਪਾਂ ਮਾਨ ਸਰਮਾਰ ਕਰਾਂਗੇ ਤੇ ਜਿਹੜੇ ਬੈਸ ਫੀਲਡਰ ਤੇ ਜਾਫੀ ਹੋਣਗੇ ਮੈਚ ਦੇ ਫਾਈਨਲ ਦੇ ਉਹਨਾਂ ਨੂੰ ਹਾਰ ਦੇ ਦਿੱਤੇ ਜਾਣਗੇ ਸਮੇਂ ਦੀ ਗੱਲ ਹੋਣੀ ਹੈ ਦਰਸ਼ਕਾਂ ਲਈ ਟਰੈਕਟਰ ਬੁਲਟ ਨਾਲ ਕਹਿੰਦੇ ਮੇਰੇ ਮਿੱਤਰੋ ਹਾਰਲੇ ਛੋਟਾ ਮੋਟਰਸਾਈਕਲ ਤੇ ਨਾਲ ਕਹਿੰਦੇ ਮੇਰੇ ਵੀਰੋ ਸਕੂਟਰ ਆਉਣੀ ਹੈ ਇੱਕ ਜਿਦਾ ਸੀ ਸੰਗਤ ਵੀ ਪਿਛਲੇ ਸਾਲ ਜਿਹੜਾ ਉਹ ਹਾਰਲੇ ਰਹਿ ਗਿਆ ਸੀ ਲੱਕੀ ਦਾਲ ਆਖ ਵੰਗ ਗਿਆ ਉਹ ਕਹਿੰਦਾ ਪਹਿਲੇ ਦਿਨ ਆਪਾਂ ਪਿਛਲੇ ਸਾਲ ਦਾ ਹਾਰਲੇ ਲੱਕੀ ਦਾਲ ਵਿੱਚ ਕੱਢਾਂਗੇ ਬਾਕੀ ਫੇਰ ਦੇਖਾਂਗੇ ਬਹੁਤ ਬਹਾਦ ਹੈ ਮੋਹਨ ਵੀਰ ਬੱਸ ਅੱਜ ਦੇ ਰਿਹਾ 12 13 ਤੇ 14 ਤੱਕ ਬੱਪੜਾ ਲੋਣੀ ਹੈ ਉਧਰ ਦੇ ਮੇਲੇ ਨੇ ਰਾਜ ਫਤਿਹਦੀ ਵੀਰ ਨੇ ਬੜੇ ਮਾਣ ਤੇ ਸਰਕਾਰ ਗੌਰ ਪਿੱਟੂ ਵਕਸੇ ਜੀ ਰਾਜ ਕਾਜਲਾ ਪਿੰਡ ਰਾਜਵਾਲੀ ਦਾ ਰਾਜ ਕਾਜਲਾ ਦੀ ਜੀ ਅਦਾ ਸਨਮਾਨ ਸਾਡੇ ਗਿੱਟੂ ਜੀ ਬਹੁਤ ਹੀ ਸਤਿਕਾਰ ਦੇ ਯੋਗ ਨੇ ਬਹੁਤ ਬੜਾ ਧੰਨਵਾਦ